ਇਹ ਸਾਰੀਆਂ ਵੇਖ ਲਓ, ਇੱਥੇ ਸੁੱਟ ਗਏ ਆ।
ਪਿੱਛੇ ਪੌੜੀ ਲੱਗੀ ਆ,
ਅੰਦਰੋਂ ਪਿੱਛੋਂ ਪੌੜੀ ਲਾਈ ਉਹਨਾਂ ਨੇ,
ਕੁਰਸੀ ਰੱਖੀ ਉੱਧਰ,
ਕੁਰਸੀ ਰੱਖ ਕੇ।
ਉਹ ਵੀ ਦੱਸ ਦਿਓ ਜਿਹੜੀ ਕੁਰਸੀਆਂ ਪਈਆਂ ਉੱਧਰ। ਕੁਰਸੀਆਂ ਉਹ
ਇੱਧਰ ਭਈਆ।
ਅੱਧੇ ਜਣੇ ਇੱਧਰੋਂ ਆਏ ਆ।
ਅੰਦਰੋਂ ਟੱਪ ਕੇ ਆਏ ਜੀ?
ਹਾਂਜੀ।
ਖਿੜਕੀ ਤੋੜ ਕੇ ਤੇ ਬੰਦੇ ਸਾਰੇ ਬਾਹਰ ਆਏ।
ਉੱਥੋਂ ਟੱਪ ਕੇ ਆਏ ਆ, ਇਹ ਸਾਰਾ ਘਾਹ ਬੈਠਾ ਵੇਖ ਲਓ।
ਕੋਈ ਉਧਰੋਂ ਟੱਪੇ।
ਉੱਧਰੋਂ ਦੀ ਜ਼ਿਆਦਾ ਮੂਵਮੈਂਟ ਹੋਈ ਹੈ। ਇਹ ਸਾਰੀ ਗੱਲ। ਇੱਕ ਉਹ ਪੌੜੀ ਲੱਗੀ ਤੁਹਾਨੂੰ ਵਿਖਾਉਣਾ। ਇੱਕ ਭਾਜੀ ਉਹ ਪੌੜੀ ਆ, ਉਹ ਜਿੱਧਰੋਂ ਦੀ ਟੱਪ ਕੇ ਨਾ ਤੁਸੀਂ ਬਾਹਰੋਂ ਥੋੜੀ ਬਾਂਹ ਬਾਹਰ ਕਰ ਲਓ। ਅੱਗੇ ਵੇਖੋ ਪੌੜੀ ਲੱਗੀ ਨਾ, ਉਹ ਪੌੜੀ ਵੇਖ ਲਈ ਜੀ? ਉਹ ਪੌੜੀ ਤੋਂ ਟੱਪ ਕੇ ਉਧਰੋਂ ਬੰਦੇ ਗਏ,
ਥੱਲੇ ਚੱਪਲਾਂ ਵੀ ਪਈਆਂ ਹੋਈਆਂ ਜੀ।
ਕਰ ਰਹੇ।
ਤੋਂ ਟੱਪੇ ਨੇ।
ਅੱਛਾ, ਇੱਧਰੋਂ ਟੱਪ ਕੇ ਆਏ ਸਾਰੇ ਬਾਹਰ।
ਹਾਂਜੀ ਹਾਂਜੀ, ਮਤਲਬ ਕੁਝ ਬੰਦੇ ਉਧਰੋਂ ਦੀ ਗਏ ਨਾ, ਉਹਨਾਂ ਉਧਰੋਂ ਨੂੰ ਨਜ਼ਰ ਬੰਦ ਕਰਤਾ, ਪਿੱਛੇ ਬੰਦਿਆਂ ਨੂੰ ਪਿੱਛੇ ਬੰਨਤਾ, ਇੱਧਰ ਵਾਲਿਆਂ ਨੂੰ ਉੱਥੇ ਬੰਨ ਲਿਆ। ਬਾਅਦ ਚ ਇਹਨਾਂ ਸਾਰੇ ਬੰਦੇ ਬੁਲਾ ਕੇ ਅੰਦਰੋਂ ਸਮਾਨ ਚੁੱਕ ਲਿਆ।
ਮਾਲ ਹੈ ਕਿੰਨੇ ਕੁ ਦਾ ਸੀ ਵੈਸੇ ਟੋਟਲ?
ਮਾਲ
ਮਾਲ ਦੇ ਭਾਈ ਜੋ ਹੁਣ ਤੱਕ ਸਾਹਮਣੇ ਆਇਆ ਘੱਟੋ ਘੱਟ ਦੋ ਕਰੋੜ ਦੇ ਕੋਲ ਕੋਲ ਸਾਹਮਣੇ ਆ ਗਿਆ।
ਦੋ ਕਰੋੜ ਦੇ
ਹੁਣ ਉਸ ਤੋਂ ਬਾਅਦ ਜਦੋਂ ਜਦੋਂ ਲੋਕਾਂ ਦੀ ਡਿਮਾਂਡ ਆਏਗੀ, ਸਾਰਾ ਹੀ
ਇਹ ਸਾਰੇ ਵਪਾਰੀਆਂ ਦਾ ਮਾਲ ਸੀ?
ਸਾਰਾ ਵਪਾਰੀਆਂ ਦਾ।
ਵਪਾਰੀਆਂ ਦਾ।
ਕਿੱਥੋਂ ਦੇ ਵਪਾਰੀ ਸੀ?
ਵਪਾਰੀ ਮਜੀਠ ਮੰਡੀ। ਟੀਵੀ ਕੈਮਰਾ ਸਾਰਾ ਕੁਝ ਅਗਲੇ ਲਾਹ ਕੇ ਲੈ ਗਏ। ਮਤਲਬ ਅਸੀਂ ਕੈਮਰੇ ਜੋਗੇ ਵੀ ਨਹੀਂ ਰਹੇ ਵੇਖਣ ਜੋਗੇ ਕਿ ਮਤਲਬ ਕੈਮਰੇ ਦੇ ਵਿੱਚ ਕੁਝ ਆਪਾਂ ਵੇਖ ਸਕਦੇ ਹੈ। ਸਾਰਾ ਕੁਝ ਇਹ ਤੁਹਾਡੇ ਸਾਹਮਣੇ ਜੀ।
ਲੋਕ ਟੁੱਟੇ
ਆਹ ਲੋਕ ਟੁੱਟੇ ਜੇ, ਇਹ ਵੇਖੋ
ਤੁਸੀਂ ਬੋਲੋ।
ਲੋਕ ਟੁੱਟੇ ਸਾਰੇ ਭਾਜੀ, ਚਾਬੀਆਂ ਪਈਆਂ, ਡੀਵੀਆਰ ਵੀ ਚੁੱਕ ਕੇ ਲੈ ਗਏ ਆ, ਲੈ ਗਏ,
ਲੋਕ ਭਾਈ ਸਾਰੇ ਟੁੱਟੇ ਜੇ। ਲੇਬਰ ਦਾ ਜਿਹੜਾ ਉਹਨਾਂ ਦਾ ਜਿਹੜਾ ਮਜ਼ਦੂਰੀ ਕੀਤੀ ਹੋਈ ਉਹਨਾਂ ਨੇ, ਉਹਨਾਂ ਦਾ ਵੀ ਚੁੱਕ ਕੇ ਲੈ ਗਏ।
ਕੈਮਰਾ ਤੋੜਿਆ।
ਦੇਖ ਲਓ, ਤੁਹਾਡੇ ਸਾਹਮਣੇ ਹੈ।
ਇਹ ਪ੍ਰੂਫ ਸਾਰੇ ਲੈ ਗਏ ਆ ਜੀ।
ਆ ਪ੍ਰੂਫ ਸਾਰੇ ਡੀ ਡੀਵੀਆਰ ਹੁੰਦਾ ਤੁਹਾਨੂੰ ਪ੍ਰੂਫ ਸਭ ਮਿਲ ਜਾਣਾ ਸੀ। ਹੁਣ ਡੀਵੀਆਰ ਹੀ ਲੈ ਕੇ ਲਾਹ ਕੇ।
ਰਾਤੀ ਜੀ ਦੋ ਇਹ ਡੇਢ ਵਜੇ ਦੇ ਵਿੱਚ ਵਿੱਚ, ਦੋ ਵਜੇ ਦੇ ਵਿੱਚ ਬੰਦੇ ਆਏ ਅਤੇ ਹਥਿਆਰ ਉਹਨਾਂ ਕੋਲ ਅਤੇ ਉਹਨਾਂ ਆਣ ਕੇ ਮਾਰਨ ਦੀ ਕੀਤੀ ਆ।
ਹੂੰ। ਹੂੰ।
ਕਿਸੇ ਨੇ ਸਿਰ 'ਤੇ ਰੱਖ ਲਿਆ, ਕਿਸੇ ਨੇ ਕਿਤੇ ਰੱਖ ਲਿਆ ਅਤੇ ਬੰਨ੍ਹ ਦਾ ਸਾਨੂੰ ਸਾਰਿਆਂ ਨੂੰ, ਛੇਆਂ ਦੇ ਸੱਤਾਂ ਜਣਿਆਂ ਨੂੰ।
ਹੂੰ। ਹੂੰ। ਛੇ ਛੇ ਸੱਤ ਜਣੇ ਇੱਥੇ ਹੁੰਦੇ ਤੇ ਬੰਦ ਕਮਰੇ 'ਚ ਹੀ ਤੁਸੀਂ?
ਆਹ ਛੇ ਸੱਤ ਜਣੇ ਜੀ। ਨਾ, ਇੱਥੇ ਆ ਜੀ।
ਓਪਨ ਦੇ ਵਿੱਚ ਹੀ?
ਹਾਂਜੀ, ਸਾਨੂੰ ਉਹ ਕਮਰੇ 'ਚ ਬੰਨ੍ਹ ਕੱਤਿਆ।
ਹੂੰ। ਤੇ ਆਏ ਕਿਸ ਚੀਜ਼ ਦੇ ਉੱਪਰ ਹੈ? ਆਏ ਕਾਹਦੇ ਤੇ ਆ?
ਆਏ ਜੇ ਪਹਿਲੋਂ ਤਾਂ ਉਸ ਤਰ੍ਹਾਂ ਹੀ ਆਏ ਆ, ਪੌੜੀ ਲੱਗੀ ਪਿੱਛੇ ਅਤੇ ਫਿਰ ਉਹ ਗੱਡੀ 'ਤੇ ਵੀ ਆਏ ਆ।
ਹੂੰ। ਗੱਡੀ ਦੇ।
ਹਾਂ,
ਕਿੰਨਾ ਮਟੀਰੀਅਲ ਲੈ ਕੇ ਚੁੱਕੇ ਤੋਂ?
ਬੜਾ ਲੈ ਗਏ ਆ ਜੀ, ਬਹੁਤ ਜ਼ਿਆਦਾ ਲੈ ਗਏ।
ਹੂੰ। ਤੇ ਜੇ ਸੀਸੀਟੀਵੀ ਕੈਮਰੇ ਲੱਗੇ ਸੀ ਤੇ?
ਹਾਂਜੀ, ਲੱਗੇ ਸੀ, ਉਹ ਵੀ ਚੁੱਕ ਕੇ ਲੈ ਗਏ।
ਸੀਸੀਟੀਵੀ ਕੈਮਰੇ ਲੱਗੇ ਆ।
ਹਾਂਜੀ।
ਉਹ ਕਹਿੰਦੇ ਕਿਸੇ ਨੂੰ ਮਾਰਿਆ ਮੁਰਿਆ ਤਾਂ ਨਹੀਂ?
ਮਾਰਿਆ ਜੀ, ਮੈਨੂੰ ਵੀ ਮਾਰਿਆ, ਬੰਦੇ ਨੂੰ ਵੀ ਮਾਰਿਆ।
ਕਿਹਨੂੰ? ਹੂੰ। ਤੇ ਮਹਿੰਗਾ ਸਮਾਨ ਕਿਹੜਾ ਖੜਾ ਹੈ ਇੱਥੇ ਤੁਹਾਡੇ ਨਾਲ?
ਕਾਜੂ ਜੀ।
ਸਭ ਤੋਂ ਜਿਹੜਾ ਮਹਿੰਗਾ ਹੈ।
ਹਾਂਜੀ, ਕਾਲੀ ਮਿਰਚ ਹੋ ਗਈ। ਹੋਰ ਸਮਾਂ ਹੈਗਾ ਸੀ ਡੇਢ ਦੋ ਤੋਂ ਡੇਢ ਵਜੇ ਤੱਕ।
ਤੇ ਸਮਾਂ ਕਿ- ਸਮਾਂ ਕਿੰਨੇ ਵਜੇ ਦਾ ਸੀ? ਕਿੰਨੇ ਵਜੇ ਤੱਕ ਉਹ ਇੱਥੇ ਰਹੇ?
ਉਹ ਗਏ ਜੀ ਜਦੋਂ ਬਾਬਾ ਬੋਲਿਆ।
ਚਾਰ ਵਜੇ ਦੇ।
ਹਾਂਜੀ।
ਇਹ ਸਟੋਰ ਹੈਗਾ ਜੀ ਏ ਕੇ ਕੋਲਡ ਸਟੋਰ, ਝਬਾਲ ਰੋਡ, ਇਬਨ ਕਲਾਂ।
ਕੀ ਗੱਲ ਹੋਈ ਹੈ ਜੀ?
ਇਹ ਰਾਤੀ ਕੋਈ ਡੇਢ ਕੁ ਵਜੇ ਬੰਦੇ ਆਏ ਆ ਇੱਥੇ, ਪੈਂਤੀ ਤੋਂ ਚਾਲੀ ਬੰਦੇ ਤੱਕ, ਜਿਨ੍ਹਾਂ ਕੋਲ ਮਤਲਬ ਪੰਜ ਸੱਤ ਬੰਦਿਆਂ ਕੋਲ ਹਥਿਆਰ ਸੀ ਤੇ ਉਹਨਾਂ ਨੇ ਬੰਦਿਆਂ ਨੂੰ ਬੰਦੀ ਬਣਾਇਆ ਤੇ ਗੱਡੀ ਇੱਕ ਟਰੱਕ ਤੇ ਇੱਕ ਮਹਿੰਦਰਾ ਲੋਡ ਕਰਕੇ ਇੱਥੋਂ ਲੈ ਗਏ।
ਹੂੰ। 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 ਹੂੰ।
ਇਹ ਸਾਨੂੰ ਚਾਰ ਵੱਜ ਗਏ ਤੇ ਇੱਕੀ ਮਿੰਟ ਤੇ ਬਾਹਰ ਕੈਮਰਿਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ।
ਹੂੰ। ਟਰੱਕ
ਅਸੀਂ ਸਾਨੂੰ ਚਾਰ ਚਾਲੀ ਦੇ ਬੰਦਿਆਂ ਨੇ ਅੰਦਰੋਂ ਆਪਣੇ ਜਿਹੜੇ ਬੰਦੀ ਬਣੇ ਸੀ, ਉਹਨਾਂ ਨੇ ਬੂਹੇ ਬੂਹੇ ਤੋੜ ਕੇ ਬਾਹਰ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ।
ਹੂੰ। ਹੂੰ। ਹੂੰ।
ਅਸੀਂ ਚਾਰ ਚਾਲੀ ਤੇ ਪੰਤਾਲੀ ਦੇ ਇੱਥੇ ਪਹੁੰਚ ਗਏ ਸੀ।
ਕੀ ਕੀ
ਕਿੰਨੇ ਬੰਦੇ ਆਏ ਸੀਗੇ?
ਬੰਦੇ ਪੈਂਤੀ ਤੋਂ ਚਾਲੀ ਤੱਕ ਗਏ ਸੀ ਜੀ।
ਕੀ ਕੀ ਚੋਰੀ ਹੋਇਆ ਜੀ?
ਚੋਰੀ ਦੇਖੋ ਜੀ, ਇਹ ਐਸਟੀਮੇਟ ਲੱਗਦਾ ਪਿਆ ਤਕਰੀਬਨ ਕੋਈ ਡੇਢ ਤੋਂ ਲੈ ਕੇ ਦੋ ਕਰੋੜ ਤੱਕ ਨੁਕਸਾਨ ਹੈਗਾ।
ਹੂੰ। ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈਗੇ ਜਿਹੜੇ ਚੋਰੀ ਹੋਏ ਆ ਜੀ?
ਮਹਿੰਗੇ ਪਦਾਰਥ ਸਾਰੇ ਹੀ ਹੈ ਜੀ ਇੱਥੇ, ਸਸਤਾ ਪਦਾਰਥ ਕੋਈ ਵੀ ਨਹੀਂ ਹੈਗਾ।
ਹੂੰ।
ਕਿਉਂ ਕਾਜੂ ਹੈ ਤੇ ਉਹ ਵੀ ਮਹਿੰਗਾ ਹੈ, ਅੰਜੀਰ ਹੈ ਉਹ ਵੀ ਮਹਿੰਗੀ ਹੈ, ਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਕੋਈ ਸਾਨੂੰ ਮਤਲਬ ਨਾ ਰੇਟ ਉਹ ਪਾਰਟੀਆਂ ਨੂੰ ਪਤਾ ਹੁੰਦਾ।
ਹੂੰ।
ਮੈਂ ਤਕਰੀਬਨ ਤਕਰੀਬਨ ਇੰਨਾ ਨੁਕਸਾਨ ਤਾਂ ਹੈਗਾ ਹੀ ਹੈ,
ਕਿੰਨੇ ਕੁ
ਤੇ ਕੀ
ਇਸ ਤੋਂ ਵੱਧ ਹੋ ਸਕਦਾ,
ਬ- ਅਹ ਕਿੰਨੇ?
ਹੂੰ। ਇਹ ਕਿੰਨੇ ਵਜੇ ਦਾ ਸਮਾਂ ਦੱਸਿਆ ਜਾ ਰਿਹਾ?
ਘੱਟ ਨਹੀਂ ਗਾ।
ਤੁਹਾਡੇ ਬੰਦੇ ਇੱਥੇ ਕਿੰਨੇ ਜਣੇ ਹੁੰਦੇ ਆ ਸਟੋਰ ਤੇ?
ਬੰਦੇ ਸਾਡੇ ਸੱਤ ਹੈਗੇ ਜੀ।
ਹੂੰ। ਤੇ ਉਹ ਹਥਿਆਰਾਂ ਦੇ ਨਾਲ ਆਏ ਸੀ?
ਉਹ ਹਥਿਆਰਾਂ ਨਾਲ ਆਇਆ ਸੀ, ਪੰਜ ਬੰਦਿਆਂ ਕੋਲ ਹਥਿਆਰ ਹੈਗਾ ਸੀ ਤੇ ਬਾਕੀ ਬੰਦਿਆਂ ਕੋਲ ਮਤਲਬ ਉਹਨੇ ਹਥਿਆਰ ਨਹੀਂ ਸੀਗਾ।
ਹੂੰ।
ਹਥਿਆਰ ਹੋਏਗਾ ਪੰਜ ਬੰਦਿਆਂ ਕੋਲ ਤਾਂ ਉਹਨਾਂ ਨੇ ਵੇਖਿਆ।
ਉਹਨਾਂ ਬੰਦੀ
ਇੱਥੇ ਬਨਕਲਾ ਇੱਕ ਕੋਲਡ ਸਟੋਰ ਆ, ਉੱਥੇ ਆਏ ਆ, ਮੌਕਾ ਵੇਖਿਆ ਵਾ, ਤਸਦੀਕ ਕੀਤਾ ਜਾ ਰਿਹਾ।
ਹੂੰ।
ਤੇ ਕੋਲਡ ਸਟੋਰ ਤੇ ਕੁਝ ਅਮ, ਕਾਜੂ ਬ- ਕਾਜੂ ਜਿਵੇਂ ਅੰਜੀਰ ਹੈ, ਇਹੋ ਜਿਹੀ ਵੈਰਾਈਟੀਆਂ ਕੁਛ ਨਾ ਉਹ ਅਣਪਛਾਤੇ ਕੋਈ ਕੰਪਲੇਂਟ ਆਈ ਹੈ ਵੀ ਲੈ ਕੇ ਆਏ ਇੱਥੋਂ, ਤੇ ਉਸ ਮੁਤਾਬਕ ਜਿਹੜੀ ਆ ਤਸਦੀਕ ਕਰਕੇ ਕਾਰਵਾਈ ਕੀਤੀ ਜਾਏ।
ਤੇ ਸਰ, ਸੀਸੀਟੀਵੀ ਕੋਈ ਸਾਹਮਣੇ ਆਈ ਸਰ?
ਚੈੱਕ ਕਰ ਰਹੇ ਆ ਜੀ, ਚੈੱਕ ਕਰਕੇ ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ।
ਕਿੰਨੇ ਕੁ ਬੰਦੇ ਤੇ ਕਿੰਨੇ ਬੰਦੇ ਦੱਸੇ ਜਾ ਰਹੇ? ਕੋਈ ਮਾਲਕ ਮਕਾਨ ਅਹ, ਮਾ- ਦੱਸਿਆ ਗਿਆ ਸਟੋਰ ਵੱਲੋਂ?
ਉਹ ਇਹ ਤਸਦੀਕ ਕਰ ਰਹੇ, ਪੁੱਛਗਿੱਛ ਕਰ ਰਹੇ ਉਹਨਾਂ ਕੋਲੋਂ ਪੁੱਛਗਿੱਛ।
ਮਾਮਲਾ ਦਰਜ ਕਰ ਲਿਆ ਗਿਆ?
ਹਾਂ ਹਾਂਜੀ, ਮਾਮਲਾ ਦਰਜ ਕਰਕੇ ਤਫਤੀਸ਼ ਸਟਾਰਟ ਕਰ ਰਹੇ।